ਯਾਰ, ਫੋਨ ਤੇ ਮੈਂ ਨਾ ਸਾਰੀ ਗੱਲ ਦੱਸਤੀ ਆ। ਪਤਾ ਨਹੀਂ ਉਹ ਇਹਨੇ ਜਾ ਕੇ ਤੇ ਫਿਰ ਕਪੱਤ ਪਾਇਆ ਸੀ ਉੱਥੇ ਜਾ ਕੇ। ਪਰ ਨਾ ਇਹਨੂੰ ਮੈਂ ਬੜਾ ਆਖਿਆ ਸੀ ਵੀ ਆ ਕੇ ਨਾ ਭੈਣਾਂ ਭਰਾਵਾਂ ਨਾਲ ਸਿਰ ਨਹੀਂ ਅੜਾਈਦਾ, ਪਰ ਬੰਦਾ ਕੀ ਕਰੇ, ਹੈਂ? ਇਹ ਤਾਂ ਆਪਣੇ ਦਿਮਾਗ ਦੀ ਸਮਝੀ ਆ। ਉਹ ਵਿਚਾਰਾ ਕਈ ਗੱਲਾਂ ਪਤਾ ਕਰਨ ਡਿਆ ਸੀ ਮੇਰੇ ਨਾਲ। ਹੱਦ ਹੋਈ ਹੈ ਧਰਨਾ ਇਹ ਵਾਲੀ। ਘਰ ਕੰਮਾਂ ਦੇ ਦਿਨ ਵਾ।
ਉਹ ਤੁਸੀਂ ਕੀ ਗੱਲਾਂ ਕਰੀ ਜਾਣ ਡੇ ਜੇ?
ਉਹ ਗੱਲਾਂ ਗੁੱਲਾਂ ਕਾਹਦੀਆਂ ਕਰਨੀਆਂ ਯਾਰ?
ਹਾਂ।
ਉਹ ਮਾਮੇ ਤੇਰੇ ਦਾ ਆਇਆ ਫੋਨ।
ਅੱਛਾ।
ਮਾਂ ਤੇਰੀ ਨੇ ਫੇਰ ਉੱਥੇ ਕਪੱਤ ਕਪੁੱਤ ਪਾਇਆ ਸੀ ਉਹਨਾਂ ਦਾ।
ਮਾਂ ਨੇ?
ਆਹੋ।
ਉਹ ਕਿਹੜੀ ਗੱਲ ਤੋਂ ਪਾਤਾ ਹੁਣ?
ਹੈਂ?
ਉਹ ਕਿਹੜੀ ਗੱਲ ਤੋਂ ਪਾਤਾ ਵਾ?
ਮੈਨੂੰ ਕੀ ਪਤਾ ਕਿਹੜੀ ਗੱਲ ਤੋਂ ਪਾਇਆ ਵਾ।
ਤੇ ਕੀ ਆਂਦਾ ਸੀ ਮਾਮਾ?
ਗੱਲ ਉਹਦੇ ਵਾਸਤੇ ਮਾੜੀ ਆ। ਹੈਂ?
ਮਾਮਾ ਕੀ ਆਂਦਾ ਸੀ?
ਉਹ ਮਾਮਾ ਤੇ ਤੇਰਾ ਕਹਿਣ ਡਿਆ, ਕਹਿੰਦਾ ਵੀ ਇੱਥੋਂ ਲੜ ਕੇ ਆਈ ਆ। ਮੈਂ ਇੱਥੇ ਤੇ ਭਰਾ ਚੰਗੀ ਭਲੀ ਘਲਾਈ ਆ, ਲੜਨਾ ਇੱਥੇ ਮੈਂ ਕਿਹਦੇ ਨਾਲ, ਹੈਂ?
ਤੇ ਗੱਲ ਤੇ ਪੁੱਛਣੀ।
ਕਹਿੰਦਾ ਵੀ ਇੱਥੇ ਆਣ ਕੇ ਤੇ ਕਹਿੰਦਾ ਪੈਰ ਨਹੀਂ ਲੱਗਣ ਦੇਣ ਡਈ ਉਹ ਕਿਸੇ ਦੇ।
ਤੇ ਗੱਲ ਹੋਈ ਕੀ ਆ, ਬੰਦਾ ਉਹ ਤੇ ਪੁੱਛੇ ਕਿ ਕਿਹੜੀ ਗੱਲ ਤੋਂ ਕਪੱਤ ਪਿਆ ਵਾ।
ਯਾਰ, ਮੈਨੂੰ ਤੇ ਆਪ ਉਹਨਾਂ ਨੇ ਕੋਈ ਗੱਲ ਖੁੱਲ ਕੇ ਦੱਸੀ। ਹੁਣ ਕੀ ਕੀਤਾ ਜਾਵੇ? ਜਾ, ਜਾ ਉਹਨੂੰ ਜਾ ਕੇ ਲੈ ਆ। ਮੇਰੀ ਸੁਣ ਲੈ ਗੱਲ, ਰਿਸ਼ਤੇਦਾਰੀ ਨਾਲ ਜਾਂਦੀ ਲੱਗੇ, ਜਨਾਨੀਆਂ ਦਾ ਕੋਈ ਮੂੰਹ ਤੇ ਕੋਈ ਗੱਲ ਨਿਕਲੀ, ਮੁੜ ਕੇ ਮੂੰਹ 'ਚ ਨਹੀਂ ਪੈਂਦੀ ਹੁੰਦੀ।
ਉਹ ਇੱਕ ਵਾਰੀ ਗੱਲ ਮੂੰਹ ਚੋਂ ਨਿਕਲ ਜੇ ਨਾ, ਉਹ ਕਹਿੰਦੇ ਨਹੀਂ ਹੁੰਦੇ, ਇੱਕ ਮਨੋਂ ਨਿਕਲਿਆ ਤੀਰ ਤੇ ਜ਼ਬਾਨੋਂ ਨਿਕਲਿਆ ਬੋਲ, ਕਦੀ ਮੁੜ ਕੇ ਵਾਪਸ ਨਹੀਂ ਆਉਂਦਾ।
ਉਹ ਤੇ ਗੱਲ ਵਾ।
ਠੀਕ ਨਹੀਂ? ਤੇ ਉਹ ਨਾਲੇ ਮੈਨੂੰ ਜਿਸ ਤਰ੍ਹਾਂ ਮੈਨੂੰ ਲੱਗਦਾ ਨਾ, ਬੁਲਟ ਦੀ ਗੱਲ ਹੋਣ ਡਈ ਹੋਣੀ ਆ ਉੱਥੇ।
ਮੇਰੀ ਗੱਲ ਸੁਣ ਲਾ, ਉਹਨਾਂ ਕੋਲ ਕੀ ਪਤਾ ਕਿ ਪੈਸੇ ਹੈਗੇ ਕਿ ਨਹੀਂ ਹੈਗੇ, ਤੇ ਮਾਂ ਤੇਰੀ ਨੇ ਜਾ ਕੇ ਕਪੱਤ ਇਹੋ ਪਾਇਆ ਸੀ। ਤੇ ਮੇਰੀ ਸੁਣ ਲਾ ਗੱਲ, ਉਹਨੂੰ ਫੋਨ ਕਰ, ਉਹਨੂੰ ਕਹਿ ਘਰ ਆ ਜਾ। ਤੈਨੂੰ ਮੈਂ ਦੱਸਾਂ ਗੱਲ, ਉੱਥੇ ਕਿਸੇ ਜੀ ਦਾ ਨੁਕਸਾਨ ਹੋ ਗਿਆ ਨਾ, ਬੁਲਟ ਲੈਂਦੇ ਤੇ ਲੈਣੀਆਂ ਤੇ ਦੇਣੀਆਂ ਪੈਣੀਆਂ।
ਜਾਂ ਤੇ ਤੁਸੀਂ ਚੰਗੇ ਹੋਵੋ ਨਾ, ਮੈਨੂੰ ਲੈ ਕੇ ਦੇ ਦਿਓ।
ਯਾਰ, ਤੈਨੂੰ ਹਾਂ ਤੇਰੀ ਮਾਂ ਨੇ ਕੀਤੀ, ਮੈਂ ਤੇ ਪੈਰ ਨਹੀਂ ਲਾਉਂਦਾ। ਤੂੰ ਫੇਰ ਉਹੀ ਗੱਲਾਂ ਕਰੀ ਜਾਂਦਾ ਨਾ।
ਤੁਹਾਨੂੰ ਮੈਂ ਗੱਲ ਦੱਸਤੀ, ਜਾਂ ਤੁਸੀਂ ਲੈ ਦਿਓ ਜਾਂ ਫਿਰ ਮੰਮੀ ਨੂੰ ਪਾਉਣ ਦੋ ਕਪੱਤ ਫਿਰ ਉੱਥੇ, ਕੋਈ ਨਹੀਂ।
ਯਾਰ, ਕਪੱਤ ਕਾਹਦਾ ਪਾਉਣਾ ਮੈਂ ਯਾਰ, ਚੰਗੇ ਲੱਗੀਦਾ ਵਾ ਇਸ ਤਰ੍ਹਾਂ?
ਕੋਈ ਨਹੀਂ, ਮੈਂ ਲਾਉਂਗਾ ਫੋਨ ਤੇ ਮੈਂ ਲੈ ਆਊਂ ਜਾ ਕੇ।
ਮੇਰੀ ਗੱਲ ਸੁਣ ਲਾ, ਆਪਣੀ ਮਾਂ ਨੂੰ ਕਰ ਫੋਨ, ਮਾਤਾ ਚੁੱਪ ਕਰਕੇ ਤੇ ਘਰ ਨੂੰ ਆ ਜਾ।
ਉਹ ਤੇ ਕੋਈ ਨਹੀਂ, ਮੈਂ ਲੈ ਆਉਂਗਾ।
ਆਹੋ।
ਹਾਂ।
ਐਵੇਂ ਉਹੀ ਗੱਲਾਂ ਯਾਰ ਫੇਰ। ਸਾਰਾ ਸਿਆਪਾ ਤੇਰਾ ਵਾ, ਤੈਨੂੰ ਮੈਂ ਦੱਸਾਂ ਗੱਲ, ਜੇ ਤੂੰ ਚੰਗਾ ਹੁੰਦਾ ਨਾ ਤੇ ਕੋਈ ਲੋੜ ਨਹੀਂ ਪੈਣੀ ਕਿਤੇ ਜਾਣ ਦੀ ਉਹਨੂੰ। ਪਰ ਨਿਆਣੇ ਕਿੱਥੇ ਹਟਦੇ ਆ, ਜਿਹੜਾ ਜਿੱਦ ਫੜ ਲੈਂਦੇ, ਹਾਂ ਬੁਲਟ ਤੇ ਬੁਲਟ ਹੀ ਚਾਹੀਦਾ ਵਾ। ਬੁਲਟ ਬਿਨੋਂ ਕਦੇ ਮੈਂ ਕਹਿੰਦਾ ਕਿਤੇ ਰੋਟੀ ਨਹੀਂ ਖਾਧੀ ਜਾਂਦੀ ਇਹਨਾਂ ਕੋਲ। ਹੱਦ ਹੋਈ ਨਿਆਣਿਆਂ ਦੀ ਵੀ।
ਯਾਰ, ਆਹ ਤੇ ਗੱਲ ਪੁੱਠੀ ਪੈ ਗਈ ਏ। ਉੱਥੇ ਤੇ ਘੱਲਿਆ ਮਾਤਾ ਨੂੰ ਬੁਲਟ ਲੈਣ, ਕਪੱਤ ਦੂਜਾ ਪੈ ਗਿਆ। ਮੇਰੇ ਖਿਆਲ ਨਾਲ ਗੱਲ ਕਿਤੇ ਅੱਜ ਹੀ ਕੀਤੀ ਆ ਬੁਲਟ ਵਾਲੀ ਵੀ, ਤੇ ਤਾਈਓ ਫਿਰ ਕਪੱਤ ਪਿਆ, ਨਹੀਂ ਤੇ ਉਦਾਂ ਤਾਂ ਨਹੀਂ ਪੈਣਾ। ਹੁਣ ਜਾਨਾ ਸ਼ਾਮੀਂ, ਨਹੀਂ ਤੇ ਫੋਨ ਇੱਕ ਵਾਰੀ ਲਾਉਂਗਾ, ਜੇ ਤੇ ਠੀਕ ਆ ਉੱਥੇ ਮਾਹੌਲ ਚਾਲ ਫਿਰ ਮੈਂ ਰਹਿਣ ਦੂੰ, ਜੇ ਨਾ ਫਿਰ ਹੋਇਆ ਫਿਰ ਜਾ ਕੇ ਸ਼ਾਮੀਂ ਲਿਆਉਣਾ ਪੈਣਾ ਵਾ।
ਭੂਆ ਜੀ, ਕਿੱਦਾਂ ਤੁਹਾਡਾ ਇੱਥੇ ਦਿਲ ਦੁਲ ਲੱਗਾ ਕਿ ਨਹੀਂ?
ਸਵਾਹ ਲੱਗਾ ਦਿਲ। ਦਿਲ ਕਾਹਦਾ ਲੱਗਣਾ ਵਾ? ਤੇਰਾ ਮਾਂ ਪਿਓ ਤੇ ਹੱਥ ਧੋ ਕੇ ਮੇਰੇ ਮਗਰ ਪੈ ਗਏ ਆ, ਹੈਂ?
ਨਵੀਂ ਤਾਜੀ ਸੁਣੀ ਆ ਕੋਈ?
ਉਹ ਨਹੀਂ ਭੂਈ, ਦੱਸੋ ਸਹੀ ਕੀ ਹੋਇਆ ਵਾ?
ਹੁਣਾ ਕੀ ਆ, ਹੈ ਤੇ ਮੇਰਾ ਭਰਾ ਹੀ ਆ, ਪਰ ਭਰਾਵਾਂ ਵਾਲੇ ਕੰਮ ਨੀ ਗਾ ਕਰਦਾ। ਚੁੱਕ ਕੇ ਤੇਰੇ ਫੁੱਫੜ ਨੂੰ ਫੋਨ ਲਾਤਾ ਹੈ ਵੀ ਇਹ ਲੜ ਕੇ ਆਈ ਏ ਤੇਰੇ ਨਾਲ। ਕਿੰਨੀ ਇੱਜ਼ਤ ਬਣਾਉਣ ਡਿਆ ਮੇਰੀ, ਹੈ ਕੋਈ ਗੱਲ ਕਰਨ ਵਾਲੀ?
ਉਹ ਭੂਈ, ਪਾਪਾ ਨੇ ਵੈਸੇ ਹਾਸ ਮਜ਼ਾਕ ਚ ਕਿਹਾ ਹੋਣਾ ਵਾ, ਤੁਸੀਂ ਐਵੇਂ ਗੁੱਸਾ ਕਰੀ ਜਾਂਦੇ ਜੀ।
ਹਾਸਾ ਮਜ਼ਾਕ ਕੋਈ ਨਹੀਂ ਪੁੱਤ, ਪਿਓ ਤੇਰਾ ਚਾਹੁਣ ਡਿਆ ਵਾ ਵੀ ਛੇਤੀ ਚੱਲੇ ਇੱਥੋਂ ਹੁਣ, ਹੈਂ। ਉਹ ਤੇ ਮੈਂ ਬਸ਼ਰਮਾਂ ਵਾਂਗੂ ਇੱਥੇ ਬੈਠੀ ਆ, ਨਹੀਂ ਤੇ ਹੋਰ ਕੋਈ ਭੈਣ ਹੁੰਦੀ ਨਾ, ਉਸੇ ਵੇਲੇ ਡੰਡੀਆਂ ਡੋਰਾ ਚੁੱਕਦੀ ਚਲ ਜਾਂਦੀ ਆਪਣੇ ਘਰ।
ਉਹ ਭੂਈ, ਗੁੱਸਾ ਨਹੀਂ ਕਰੀਦਾ, ਤੁਹਾਡਾ ਵੀ ਤੇ ਘਰ ਹੀ ਆ, ਫਿਰ ਕੀ ਹੋ ਗਿਆ?
ਵੇਖ ਲਾ, ਪਿਓ ਨੂੰ ਇੱਕ ਵਾਰੀ ਨੀ ਕਿਹਾ ਵੀ ਮੇਰੇ ਪਿਓ ਨੇ ਗਲਤ ਕੀਤਾ ਵਾ, ਤੇ ਭੂਆ ਨੂੰ ਕਹੀ ਜਾ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹ ਭੂਈ, ਤੁਸੀਂ ਹੁਣ ਸੋਚ ਉਸ ਹਿਸਾਬ ਨਾਲ ਰੱਖੀ ਜਾਣਾ, ਕੀ ਪਤਾ ਪਾਪਾ ਨੇ ਹਾਸ ਮਜ਼ਾਕ ਚ ਨਹੀਂ ਕਿਹਾ, ਤੁਸੀਂ ਐਵੇਂ ਗੁੱਸਾ ਕਰੀ ਜਾਂਦੇ ਬੇਫਾਲਤੂ।
ਕੋਈ ਹਾਸਾ ਮਜ਼ਾਕ ਨਹੀਂ ਕੀਤਾ ਤੇਰੇ ਪਿਓ ਨੇ, ਠੀਕ ਆ ਨਾ? ਪਹਿਲਾਂ ਮੇਰੇ ਨਾਲ ਘੋਲ ਚੰਗਾ ਘੁਲੇ ਦੋਵੇਂ ਜੀ, ਕਦੀ ਕੋਈ ਗੱਲਾਂ ਤੇ ਕਦੀ ਕੋਈ ਗੱਲਾਂ। ਨਾ ਜੇ ਮੈਂ ਤੁਹਾਡੇ ਤਾਇਆਂ ਚਾਚਿਆਂ ਦੇ ਘਰ ਚਲੀ ਗਈ ਆ ਤੇ ਇਹਦੇ ਵਿੱਚ ਇਹਨਾਂ ਦਾ ਉੱਥੇ ਮੈਂ ਕੀ ਦੇ ਆਈ ਸੀਗੀ? ਦੋਵੇਂ ਜਾਣੇ ਮੇਰੇ ਦੁਆਲੇ ਹੋ ਗਏ ਹੈਂ, ਭੁੰਡੀਆਂ ਦੇ ਖੱਖਰ ਵਾਂਗੂ ਛਿੜ ਪਏ ਦੋਵੇਂ। ਤੂੰ ਹਾਂ ਹਾਂ ਉੱਥੇ ਗਈ ਕਿਉਂ? ਜੇ ਕੱਲ ਨੂੰ ਤੁਸੀਂ ਉੱਥੇ ਬੋਲਣ ਡੈ ਪੋਗੇ ਪੁੱਤ ਇੱਕ ਦੂਜੇ ਦੇ ਨਾਲ, ਤੇ ਫਿਰ ਸਾਡੇ ਪੱਲੇ ਕੀ ਰਹਿ ਜੂ ਜਦੋਂ ਆਪਾਂ ਜਾਵਾਂਗੇ ਨਾ ਤੇ?
ਭੂਈ, ਜਦੋਂ ਫਿਰ ਬੋਲਣਾ ਸੀ ਉਦੋਂ ਹੀ ਬੋਲਣਾ ਵਾ, ਹੁਣ ਤੇ ਸਾਨੂੰ ਮੂੰਹ ਨਹੀਂ ਲਾਉਂਦੇ। ਤੁਹਾਨੂੰ ਵੀ ਪਤਾ ਵਾ, ਉਹਨਾਂ ਦੇ ਮੁੰਡੇ ਇੱਧਰ ਲਾਗੋਂ ਲੰਘਦੇ ਹੋਣ ਨਾ ਤੇ ਕਦੇ ਉਹਨਾਂ ਨੇ ਹੱਥ ਨਹੀਂ ਮਿਲਾਇਆ ਮੈਨੂੰ, ਲਾਗੇ ਸਾਰਿਆਂ ਨੂੰ ਹੱਥ ਮਿਲਾ ਕੇ ਚੱਲ ਜਾਂਦੇ ਆ।
ਪੁੱਤ ਇਹ ਵੀ ਗੱਲ ਤੈਨੂੰ ਮੈਂ ਦੱਸ ਦਿੰਨੀ ਆ, ਮੈਨੂੰ ਦੱਸਦੀਆਂ ਸੀ ਉਹ, ਕਹਿੰਦੀਆਂ ਸੀਗੀਆਂ ਤੇਰੀ ਮੰਮੀ ਵੱਲੋਂ ਕਿ ਉਹਦੀ ਆਕੜ ਬੜੀ ਆ, ਮੱਥੇ ਤੇ ਵੱਟ ਪਾ ਕੇ ਰੱਖਦੀ 24 ਘੰਟੇ, ਅਸੀਂ ਤਾਂ ਨਹੀਂ ਆਂਦੇ ਆਉਂਦੇ ਤੁਹਾਡੇ ਘਰ।
ਉਹ ਭੂਈ, ਉਹ ਆਈਆਂ ਕਿੱਦਣ ਆ? ਆਈਆਂ ਤੇ ਫੇਰ ਹੀ ਪਤਾ ਲੱਗੂਗਾ, ਅਜੇ ਤੱਕ ਤੇ ਮੂੰਹ ਮੱਥੇ ਨੀ ਲੱਗੀਆਂ ਮੰਮੀ ਦੇ।
ਪੁੱਤ ਮੇਰੀ ਗੱਲ ਸੁਣ, ਅਗਲਾ ਬੰਦਾ ਵੇਖ ਲੈਂਦਾ ਵੀ ਸੁਭਾਅ ਨੀਗਾ ਚੰਗਾ, ਕੀ ਪਤਾ ਘਰ ਗਿਆ ਨਾ ਕਿੱਦਾਂ ਬੋਲਣਾ ਵਾ। ਉਹ ਤੇ ਤਾਂ ਵਿਚਾਰੀਆਂ ਡਰਦੀਆਂ ਨਹੀਂ ਆਉਂਦੀਆਂ। ਤੇਰੀ ਮੰਮੀ ਦਾ ਸੁਭਾਅ ਨੀਗਾ ਚੰਗਾ, ਭਾਵੇਂ ਤੂੰ ਗੁੱਸਾ ਹੀ ਕਰੇ।
ਓਏ ਭੂਈ, ਤੁਹਾਨੂੰ ਉਹਨਾਂ ਨੇ ਚੜਾਤਾ ਵਾ ਪੰਪ, ਜਿਹੜੀ ਸਿੱਧੀ ਗੱਲ ਆ, ਤੁਸੀਂ ਤਾਂ ਕਹਿਣ ਡੇ ਜੀ।
ਚੱਲ ਉਹਨਾਂ ਤੇ ਚੜਾਤਾ ਮੈਨੂੰ ਪੰਪ, ਤੇ ਜਿਹੜਾ ਤੇਰੇ ਪਿਓ ਨੇ ਕੰਮ ਕੀਤਾ ਸੋਹਣਾ ਕੀਤਾ ਫਿਰ? ਤੂੰ ਸਿਆਣਾ ਬਿਆਣਾ ਵਾ ਹੁਣ, ਹੁਣ ਤੂੰ ਵੀ ਸਿਆਣਾ ਹੋਇਆ ਵਾ, ਨਿਆਣਾ ਤੇ ਨਹੀਂ ਨਾ।
ਉਹ ਚਲੋ ਕੋਈ ਗੱਲ ਨਹੀਂ ਭੂਈ, ਛੱਡੋ, ਨਾਲੇ ਉਹਦੇ ਨੂੰ ਮੈਂ ਕਹਿਣਾ ਸੀ ਫੋਨ ਕਰ ਲੈਂਦੇ, ਛੁੱਟੀਆਂ ਪਈਆਂ, ਆ ਹੀ ਜਾਂਦਾ ਨਾਨਕੇ।
ਆਹੋ, ਮੈਨੂੰ ਨਹੀਂ ਬਰਦਾਸ਼ਤ ਕਰਨ ਦੇ, ਤੂੰ ਉਹਦੇ ਨੂੰ ਬਰਦਾਸ਼ਤ ਕਰ ਲੈਣਾ ਵਾ ਤੇਰੀ ਮਾਂ ਨੇ। ਉਹਨੇ ਤੇ ਵੇਖ ਕੇ ਔਖੀ ਹੋ ਜਾਣਾ ਵੀ ਹੁਣ ਮੈਨੂੰ ਲੰਗਰ ਹੋਰ ਪਕਾਉਣਾ ਪੈਣਾ ਵਾ। ਆੜੀਆਂ ਦੋ ਟਿੱਕੀਆਂ ਮੈਂ ਖਾਣ ਡਈ, ਮੈਨੂੰ ਪਤਾ ਮੈਂ ਕਿੱਦਾਂ ਖਾਣ ਡਈ ਆ।
ਭੂਈ, ਅੱਗੇ ਨਹੀਂ ਆਉਂਦਾ ਉਹ? ਅੱਗੇ ਵੀ ਤੇ ਆਉਂਦਾ ਹੀ ਆ ਉਹ, ਤੁਸੀਂ ਕਰ ਲਓ ਹਾਂ ਇੱਕ ਵਾਰੀ ਫੋਨ, ਨਾਲੇ ਮੇਰਾ ਵੀ ਜੀਅ ਲੱਗ ਜਾਊਗਾ।
ਉਹ ਕੋਈ ਗੱਲ ਨਹੀਂ, ਰਹਿਣ ਦੇ ਉਹਨੂੰ ਉੱਥੇ ਹੀ। ਜੀ ਲਾਉਣਾ ਵਾ ਨਾ ਤੇ ਮੇਰੇ ਨਾਲ ਚੱਲੀ ਤੇ ਰਹਿ ਵੀ ਜਾ ਕੇ 4 ਦਿਨ ਭੂਆ ਦੇ ਕੋਲ, ਨਾਲੇ ਮੈਂ ਸੇਵਾ ਕਰਕੇ ਦੱਸੂਗੀ ਵੀ ਕਿੱਦਾਂ ਕਰੀਦੀ ਆ, ਠੀਕ ਵਾ ਨਾ? ਗੱਲਾਂ ਮਾਰਦੇ ਆ।
ਚਲੋ 2 ਦਿਨ ਲਈ ਤੁਹਾਨੂੰ ਕਹਿ ਦੋ ਵੀ ਆ ਜੇ, ਫਿਰ ਕੀ ਹੋਣ ਲੱਗਾ ਵਾ?
ਚੱਲ ਕੋਈ ਨਹੀਂ, ਕਰੂੰਗੀ ਮੈਂ ਫੋਨ। ਜਿਹੜੇ ਹਿਸਾਬ ਨਾਲ ਤੇਰੇ ਪਿਓ ਨੇ ਫੋਨ ਕੀਤਾ ਵਾ ਨਾ, ਉਸ ਹਿਸਾਬ ਨਾਲ ਤੇ ਮੈਨੂੰ ਵੀ ਸੱਦਣ ਡਏ ਆ ਹੁਣ, ਆਂਦੇ ਵੀ ਆ ਜਾ ਹੁਣ ਬਸ ਛੇਤੀ।
ਉਹ ਭੂਈ, ਉਹਨਾਂ ਦਾ ਪਿੱਛੇ ਰੋਟੀ ਪਾਣੀ ਦਾ ਔਖਾ ਹੋਣਾ ਵਾ, ਤਾਂ ਫੋਨ ਕਰਨ ਡੇ ਆ। ਤੁਹਾਨੂੰ ਵੀ ਪਤਾ ਵੀ ਰੋਟੀ ਪਾਣੀ ਉਹਨਾਂ ਨੂੰ ਕਿੰਨੇ ਦੇਣਾ।
ਰੋਟੀ ਪਾਣੀ ਦਾ ਚੱਲਦਾ ਜਾਣ ਡਿਆ ਅੱਗੇ ਵੀ, ਕਿੰਨੇ ਦਿਨ ਤੇ ਹੋ ਗਏ ਮੈਨੂੰ ਇੱਥੇ ਆਈ ਨੂੰ, ਉਦੋਂ ਦਾ ਤੇ ਫੋਨ ਨਾ ਆਇਆ। ਜਿੱਦਣ ਚੁੱਕ ਕੇ ਫੋਨ ਉੱਥੇ ਕੀਤਾ ਵਾ ਨਾ ਤੇ 20-20 ਗੱਲਾਂ ਕੀਤੀਆਂ ਵਾ, ਹਰੇ ਹੋਰ ਕੀ ਕੀ ਕੀਤੀਆਂ ਹੋਣੀਆਂ ਵਾ। ਘਰ ਜਾਊਂਗੀ ਤੇ ਫੇਰ ਪਤਾ ਲੱਗਣਾ ਮੈਨੂੰ। ਪਰ ਏਦਾਂ ਕਰਨਾ ਨਹੀਂ ਚਾਹੀਦਾ ਤੇਰੇ ਪਿਓ ਨੂੰ, ਤੈਨੂੰ ਦੱਸਦਾ ਗੱਲ ਮੈਂ। ਇੱਕ ਵਾਰੀ ਪੁੱਛੀ ਤੇ ਸਹੀ ਜਾ ਕੇ ਵੀ ਇਹ ਕੰਮ ਕੀਤਾ ਕਿਉਂ ਵਾ।
ਉਹ ਕੋਈ ਗੱਲ ਨਹੀਂ ਭੂਈ, ਪੁੱਛ ਲੂੰਗਾ, ਤੁਸੀਂ ਤੇ ਐਵੇਂ ਨਾ ਦੁਆਲੇ ਹੀ ਹੋ ਗਏ ਜੀ। ਮੈਂ ਤਾਂ ਤੁਹਾਨੂੰ ਵੈਸੇ ਹੋਰ ਕੋਈ ਗੱਲ ਕਰਨ ਆਇਆ ਵੀ ਚਲੋ ਉਦੋਂ ਦੀ ਭੂਆ ਨਾਲ ਗੱਲ ਨਹੀਂ ਕੀਤੀ, ਪਰ ਤੁਸੀਂ ਤੇ।
ਵੇਖਾਂ ਮਾਂ ਵਰਗਾ, ਹੈਂ? ਤੁਸੀਂ ਤੇ ਏਦਾਂ ਕਰਦੇ ਭੂਈ ਜੀ, ਤੁਸੀਂ ਤੇ ਏਦਾਂ ਕਰਦੇ। ਨਾ ਕੋਈ ਗੱਲ ਨਹੀਂ, ਕਰੀ ਜਾਓ, ਕਰੀ ਜਾਓ, ਮੈਂ ਵੀ ਵੇਖਣ ਹੀ ਡਈ ਆ ਨਾ। ਜਿੱਥੇ ਮੇਰਾ ਦਾਅ ਲੱਗਾ ਮੈਂ ਲਾ ਲੈਣਾ ਵਾ, ਤੇ ਫੇਰ ਵੇਖੋਗੇ ਮੂੰਹ ਅੱਡ ਅੱਡ ਕੇ ਤਾਂਹ ਨੂੰ। ਕੋਈ ਗੱਲ ਨਹੀਂ।
ਪਾਪਾ, ਪਹਿਲਾਂ ਫੋਨ ਬੰਦ ਕਰੋ ਤੇ ਮੇਰੀ ਗੱਲ ਸੁਣੋ।
ਪੁੱਤ, ਕੀ ਗੱਲ ਹੋ ਗਈ ਆ?
ਤੁਸੀਂ ਫੁੱਫੜ ਨੂੰ ਫੋਨ ਕਰਕੇ ਕੀ ਕਿਹਾ ਸੀ?
ਮੈਂ ਤਾਂ ਪੁੱਤ ਕੋਈ ਗੱਲ ਨਹੀਂ ਕੀਤੀ।
ਕਿਉਂ ਨਹੀਂ ਕੀਤੀ? ਭੂਆ ਮੇਰੇ ਦੁਆਲੇ ਹੋ ਗਈ ਸੀ। ਮੈਂ ਤੇ ਇੰਨਾ ਕਹਿਣ ਨੂੰ ਲਾਗੇ ਗਿਆ ਵੀ ਚਲੋ ਕੋਈ ਗੱਲ ਨਹੀਂ, ਉਹਦੇ ਨੂੰ ਛੁੱਟੀਆਂ ਹੋ ਗਈਆਂ ਵਾ, ਤੇ ਉਹਨੂੰ ਫੋਨ ਕਰ ਲਓ, ਨਾਨਕੇ ਆ ਜਾਂਦਾ ਦੋ ਕੁ ਦਿਨ।
ਕੀ ਕਹਿੰਦੀ ਆ ਉਹ?
ਕਹਿਣਾ ਕੀ ਹੈ, ਜੋ ਤੁਸੀਂ ਫੁੱਫੜ ਨੂੰ ਦੱਸਿਆ ਉਹੀ ਕਹਿਣ ਡਈ।
ਉਹ ਪੁੱਤ, ਮੈਂ ਤਾਂ ਕੁਛ ਗੱਲ ਨਹੀਂ ਕੀਤੀ। ਗੱਲ ਤੇ ਇਹ ਹੋਈ, ਮੈਂ ਉਹਨੂੰ ਫੋਨ ਕਰਕੇ ਇਹੋ ਪੁੱਛਿਆ, ਮੈਂ ਕਿਹਾ ਵੀ ਭਾਈਆ, ਭੈਣ ਸਾਡੀ ਲੜ ਕੇ ਆਈ ਆ? ਕਹਿੰਦਾ, ਯਾਰ, ਏਦਾਂ ਦੀ ਤੇ ਗੱਲ ਕੋਈ ਨਹੀਂ। ਮੈਂ ਕਿਹਾ, ਭਰਾ, ਇੱਥੇ ਤਾਂ ਆਣ ਕੇ ਉਹਨੇ ਰੁੱਖੀਆਂ ਰੁੱਖੀਆਂ ਗੱਲਾਂ ਕਰਨ ਡਈ, ਸਾਡੇ ਘਰ ਕਪੱਤ ਪਾ ਤਾ। ਇਹੋ ਗੱਲਾਂ ਹੋਈਆਂ, ਹੋਰ ਤੇ ਗੱਲ ਹੀ ਕੋਈ ਨਹੀਂ ਹੋਈ ਉਹਦੇ ਨਾਲ ਮੇਰੀ।
ਉਹ ਪਤਾ ਹੁਣ ਕੀ ਕਹਿਣ ਡਈ ਭੂਈ? ਕਹਿੰਦੀ ਤੇਰਾ ਪਿਓ ਜਿਹੜਾ ਉਹਨੇ ਮੈਨੂੰ ਇੱਥੋਂ ਕੱਢਣ ਦੀ ਸੋਚਣ ਡਿਆ ਵਾ, ਤਾਂ ਫੋਨ ਕਰਦਾ ਪਿੱਛੇ ਵੀ ਇਹ ਛੇਤੀ ਚੱਲ ਜੇ।
ਉਹ ਪੁੱਤ, ਏਦਾਂ ਦੀ ਤੇ ਕੋਈ ਗੱਲ ਨਹੀਂ ਆ। ਹੁਣ ਆਈ ਨੂੰ 4-5 ਦਿਨ ਹੋ ਗਏ ਆ, ਮੈਂ ਕੋਈ ਗੱਲ ਕੀਤੀ ਆ ਜਾਂ ਮੈਂ ਕਿਹਾ ਵੀ ਸਾਡੇ ਘਰੋਂ ਨਿਕਲ ਜਾ?
ਓਏ ਪਾਪਾ, ਗੱਲ ਉਹ ਨਹੀਂ ਹੁੰਦੀ। ਤੁਸੀਂ ਫੁੱਫੜ ਜੀ ਨੂੰ ਕਾਹਲੀ ਫੋਨ ਕੀਤਾ? ਤੁਸੀਂ ਲਾਗੇ ਬਹਿ ਕੇ ਉਦਾਂ ਸਮਝਾ ਲੈਂਦੇ।
ਮੇਰੀ ਉਹ ਸਮਝਦੀ ਆ? ਮੇਰੇ ਨਾਲ ਤਾਂ ਕੁੰਦੀ ਨਹੀਂ ਉਹ। ਪੁੱਤ, ਉਹਨੇ ਸਿਰਫ ਸਤਿ ਸ੍ਰੀ ਅਕਾਲ ਮੈਨੂੰ ਕਹਿਣੀ ਆ, ਇਹ ਤੋਂ ਵੱਧ ਮੇਰੇ ਨਾਲ ਗੱਲ ਹੀ ਨਹੀਂ ਕਰਦੀ ਉਹ।
ਕੋਈ ਗੱਲ ਨਹੀਂ, ਤੁਸੀਂ ਦਾਦੀ ਨੂੰ ਕਹਿ ਦਿੰਦੇ, ਦਾਦੀ ਗਾੜੀ ਸਮਝਾ ਦਿੰਦੇ। ਤੁਹਾਨੂੰ ਫੋਨ ਕਰਨ ਦੀ ਕੀ ਲੋੜ ਪਈ? ਤੁਹਾਨੂੰ ਪਤਾ ਵੀ ਉਹਨਾਂ ਦੇ ਸੁਭਾਅ ਦਾ। ਹੁਣ ਖਿਜਣ ਡਏ ਸਗੋਂ ਬਾਹਰ ਮੇਰੇ ਨਾਲ।
ਓਏ, ਉਹਦੀ ਕਿਹੜੀ ਗੱਲ ਵਾ, ਉਹ ਤੇ ਖਿਜਦੀ ਰਹਿੰਦੀ ਆ।
ਮੈਨੂੰ ਕਹਿੰਦੇ ਤੇਰੇ ਪਿਓ ਤੇ ਮਾਂ ਤੇ ਮੇਰੇ ਵੱਲ ਵੇਖ ਕੇ ਮੱਥੇ ਤੇ ਤੀੜੀਆਂ ਪਾ ਲੈਂਦੇ, ਤੇ ਜੇ ਕਿਤੇ ਉਹ ਆ ਗਿਆ ਤੇ ਫਿਰ ਕੀ ਬਣਨਾ ਵਾ? ਮੈਨੂੰ ਨੀ ਚੰਗੀ ਤਰ੍ਹਾਂ ਰੋਟੀ ਦਿੱਤੀ ਜਾਣ ਡਈ।
ਪੁੱਤ, ਰੋਟੀ ਦੇ ਨਾਲ ਉਹਨੂੰ ਕੀ ਦਈਏ, ਦੱਸ ਮੈਨੂੰ। ਹੈਂ, ਉਹਨੂੰ ਪੁੱਛ ਕੇ ਤੇਰੀ ਮਾਂ ਰੋਟੀ ਬਣਾਉਂਦੀ ਆ ਵੀ ਭੈਣ ਜੀ ਕੀ ਖਾਓਗੇ, ਕੀ ਬਣਾਈਏ, ਤੇ ਫੇਰ ਵੀ ਕਹਿਣ ਡਈ ਵੀ ਮੈਨੂੰ ਰੋਟੀ ਨਹੀਂ ਚੰਗੀ ਦਿੰਦੇ, ਕੀ ਦਈਏ ਦੱਸੋ?
ਪਾਪਾ, ਮੈਨੂੰ ਨਹੀਂ ਪਤਾ, ਤੁਸੀਂ ਨਾ ਆਪਣੀ ਗੱਲ ਛੇਤੀ ਮੁਕਾ ਲਓ ਉਹਨਾਂ ਨਾਲ। ਜੇ ਬੰਦਾ ਵੈਸੇ ਕੋਈ ਲਾਗੇ ਬਹਿ ਜੇ ਨਾ, ਤੇ ਗੱਲਾਂ ਸੁਣਾਉਣੋਂ ਨਹੀਂ ਹਟਦੀ।
ਚੱਲ ਪੁੱਤ, ਸਾਡਾ ਸੁਭਾਅ ਤੇ ਏਦਾਂ ਦਾ ਹੈ ਨਹੀਂ ਸੀ, ਤੇ ਜੇ ਤੇਰੀ ਭੂਆ ਕਹਿੰਦੀ ਆ ਤੇ ਫਿਰ ਠੀਕ ਵਾ। ਅਸੀਂ ਤੇ ਗੱਲ ਹੀ ਕੋਈ ਨਹੀਂ ਕੀਤੀ, ਤੇ ਫੇਰ ਵੀ ਉਹ ਕਹੀ ਜਾਣ ਡਈ ਆ ਵੀ ਮੈਨੂੰ ਚੰਗਾ ਨਹੀਂ ਚਾਹੁੰਦੇ, ਆਊਂ ਆ ਫਲਾਂ ਢੀਂਗ ਆ।
ਓਏ, ਹੁਣ ਉਹਨਾਂ ਦਾ ਸੁਭਾਅ ਹੀ ਏਦਾਂ ਦਾ, ਕੀ ਕਰ ਲੈਣਾ ਵਾ?
ਤੇ ਤੈਨੂੰ ਆਪਣੀ ਭੂਆ ਦੇ ਸੁਭਾਅ ਦਾ ਪਤਾ ਤੇ ਤਾਂ ਵੀ ਆਣ ਕੇ ਮੇਰੇ ਨਾਲ ਲੜਨ ਡਿਆ ਫਿਰ।
ਪਰ ਪਾਪਾ, ਤੁਸੀਂ ਐਵੇਂ ਫੋਨ ਕੀਤਾ ਉਹਨਾਂ ਨੂੰ, ਤੁਸੀਂ ਰਹਿਣ ਦਿੰਦੇ, ਤੁਹਾਨੂੰ ਪਤਾ ਵੀ ਬਾਅਦ 'ਚ ਸਾਡੇ ਘਰ ਫੇਰ ਕਪੱਤ ਹੋਣਾ ਜੇ ਫੋਨ
ਮੈਂ ਤਾਂ ਪੁੱਤ ਸਿਰਫ ਇੰਨਾ ਹੀ ਪੁੱਛਿਆ ਵੀ ਲੜ ਲੁੜ ਕੇ ਤੇ ਨਹੀਂ ਆਈ, ਵੀ ਅੱਜ ਕਿੰਨੇ ਦਿਨ ਹੋ ਗਏ ਆ ਵੀ ਤੁਸੀਂ ਪਿਓ ਪੁੱਤ ਡਏ ਰੋਟੀ ਪਕਾ ਕੇ ਇਕੱਲੇ ਖਾਣ, ਤੇ ਕਿੱਦਾਂ ਸਰਦਾ ਤੁਹਾਡਾ? ਮੈਂ ਤਾਂ ਇਹੋ ਗੱਲ ਕੀਤੀ ਸਿਰਫ।
ਪਾਪਾ, ਰਜ਼ਾਮੰਦੀ ਨਾਲ ਆਏ ਹੋਣੇ ਆ ਜਿਹੜੇ ਇੰਨੇ ਦਿਨ ਰਹਿ ਪਏ। ਜੇ ਲੜ ਕੇ ਆਏ ਹੁੰਦੇ ਤੇ ਪਿੱਛੇ ਫੁੱਫੜ ਨੇ ਆ ਹੀ ਜਾਣਾ ਸੀ। ਕੀ ਪਤਾ ਫੋਨ ਕਰਦੇ ਨਹੀਂ ਪਿੱਛੇ।
ਉਹ ਕੋਈ ਫੋਨ ਫਾਨ ਨਹੀਂ ਹੁੰਦਾ ਇਹਨੂੰ, ਸਾਡੇ ਹੁੰਦਾ ਤੇ ਕਦੀ ਆਇਆ ਨਹੀਂ।
ਉਹ ਚਲੋ ਠੀਕ ਆ, ਤੁਸੀਂ ਵੇਖ ਲਓ ਫਿਰ।
ਵੇਖ ਲਾ, ਮੁੰਡੇ ਨੂੰ ਭੜਕਾ ਕੇ ਤੇ ਮੇਰੇ ਵੱਲ ਘਲਾ ਤਾ ਵੀ ਤੇਰਾ ਮਾਂ ਪਿਓ ਚੰਗਾ ਹੀ ਨਹੀਂ ਆ। ਅਸੀਂ ਤੇ ਆਪੇ ਚੰਗੇ ਨਹੀਂ ਆ, ਗੱਲ ਤੇ ਅਸੀਂ ਸੱਚੀ ਕਰਨੀ ਆ, ਤੇ ਜਿਹੜੀ ਸੱਚੀ ਗੱਲ ਉਹ ਚੁਭਦੀ ਆ। ਕਰਨ ਦੇ ਜੋ ਕਰਦੀ ਆ ਫਿਰ। ਆਹ, ਕੀਤਾ ਫੋਨ ਤੇ ਕੀਤਾ ਹੀ।
ਇੱਥੇ ਬੈਠੇ ਜੀ ਤੁਸੀਂ?
ਆਹੋ, ਮੈਂ ਤੇ ਇੱਥੇ ਬੈਠੀ ਧੀਏ।
ਮੇਰੀ ਗੱਲ ਸੁਣੋ।
ਹਾਂ।
ਹੁਣ ਮੈਂ ਜਾਣਾ ਵਾ, ਚੱਲ ਬੜੇ ਦਿਨ ਹੋ ਗਏ ਆ।
ਅੱਛਾ।
ਤੇ 80,000 ਰੁਪਈਆ ਤਾਂ ਤੁਸੀਂ ਮੈਨੂੰ ਦਿੱਤਾ। ਤੇ ਤੁਸੀਂ ਹੁਣ ਆਪਣੇ ਨੂੰਹ ਪੁੱਤ ਨੂੰ ਬਿਠਾ ਕੇ ਪੁੱਛੋ ਵੀ ਇਹਨਾਂ ਨੇ ਮੈਨੂੰ ਕੀ ਦੇਣਾ, ਇੱਥੇ ਇੰਨੇ ਦਿਨ ਰਹੀ ਆਂ ਹੁਣ ਮੈਂ।
ਉਹ ਤੇ ਏਦਾਂ ਨੀ ਕਰੀਦਾ ਹੁੰਦਾ, ਮੈਂ ਤੈਨੂੰ 80 ਦੇ ਦਿੱਤਾ ਨਾ, ਤੂੰ ਚੁੱਪ ਕਰਕੇ ਖੜ ਕੇ ਤੇ ਉਹ ਆਪਣਾ ਵਰਤ। ਤੇ ਐਵੇਂ ਘੜੀ ਘੜੀ ਤੰਗ ਨਹੀਂ ਕਰੀਦਾ ਹੁੰਦਾ ਕਿਸੇ ਨੂੰ।
ਉਹ ਤੇ ਦਿੱਤੇ ਤੁਸੀਂ, ਇਹਨਾਂ ਥੋੜੀ ਕੁਛ ਦਿੱਤਾ ਵਾ।
ਮੈਂ ਹੀ ਦਿੱਤੇ ਸਹੀ, ਪਰ ਅੱਗੇ ਵੇਖਾਂ ਤੂੰ ਆਈ ਹਾਂ, ਤੈਨੂੰ 5000 ਦੇ ਦਿੱਤਾ ਸੀ ਕੱਪੜਿਆਂ ਲਈ, ਉਹਨਾਂ ਵੀ ਦੇ ਹੀ ਦਿੱਤਾ ਸੀ ਵੀ ਲੈ ਧੀਏ ਭੈਣੇ ਤੂੰ ਕੱਪੜੇ ਬਣਾ ਲਈ।
ਤੇ 5000 ਨਾਲ ਕੀ ਆਉਂਦਾ ਵਾ? 5000 ਚੁੱਕ ਕੇ ਮੇਰੇ ਮੱਥੇ ਮਾਰਤਾ ਸੀ। ਪਤਾ ਮਨਜਿੰਦਰ ਨੇ ਮੈਨੂੰ ਕਿੰਨੀਆਂ ਗੱਲਾਂ ਕੀਤੀਆਂ? ਆਂਹਦੇ ਤੁਰ ਪੈਂਦੀ ਮੂੰਹ ਚੁੱਕ ਕੇ ਉੱਥੇ, ਹੈਂ? ਐਨੇ ਐਨੇ ਦਿਨ ਰਹਿ ਆਉਂਦੀ ਆ ਤੇ ਮੁੜ ਕੇ ਆਉਂਦਾ ਜਾਂਦੇ ਆਹ ਝੁੰਗੇ 'ਚ ਤੈਨੂੰ 5000 ਰੁਪਈਆ ਦੇ ਦਿੱਤਾ। ਫਿਰ ਮੇਰੀ ਬੇਇੱਜ਼ਤੀ ਕਰਾਉਣੀ ਹੁੰਦੀ ਨਾ ਹਰ ਵਾਰੀ ਤੁਸੀਂ।
ਨਹੀਂ, ਕਾਹਦੀ ਬੇਇੱਜ਼ਤੀ ਆ? ਤੈਨੂੰ ਨਹੀਂ ਪਤਾ ਆਪਣੇ ਭੈਣ ਭਰਾ ਦਾ ਵੇਖਣਾ ਪੈਂਦਾ ਹਿਸਾਬ ਕਿਤਾਬ, ਹੈਂ?
ਇਹਦਾ ਮੈਂ ਕੀ ਹਾਂ।
ਵੇਖਾਂ? ਤੇ ਕਹਿਣਾ ਹੀ ਆ। ਬਗਾਨੇ ਨੇ ਤੇ ਕਹਿਣਾ ਹੀ ਆ।
ਬਗਾਨਾ ਹੀ ਆ ਨਾ, ਤਾਂ ਹੀ ਇਦਾਂ ਦੀਆਂ ਗੱਲਾਂ ਕਰਦੇ ਜੀ ਤੁਸੀਂ ਫਿਰ, ਆਪਣਾ ਤੇ ਨਹੀਂ ਨਾ ਸਮਝਦੇ। ਵੇਖਿਆ, ਮਾਂ ਹੋ ਕੇ ਇਹੋ ਜਿਹੀਆਂ ਗੱਲਾਂ ਕਰਦੀ ਆ ਤੇ ਫਿਰ ਉਹਨਾਂ ਤੇ ਆਪੇ ਕਰਦੀਆਂ।
ਨਾ ਪੁੱਤ, ਉਹ ਕਰਦੇ ਹੁੰਦੇ ਆ ਗੱਲਾਂ।
ਮੇਰੀ ਸੁਣ ਲਓ ਗੱਲ, ਠੀਕ ਆ ਨਾ? ਆਹ ਤੇ ਪੈਸੇ ਦਿੱਤੇ ਆ ਤੁਸੀਂ, ਇਹਨਾਂ ਦਾ ਕੋਈ ਅਹਿਸਾਨ ਨਹੀਂ ਮੇਰੇ ਸਿਰ ਤੇ। ਆਪਣੇ ਭਰਾ ਨੂੰ ਮੈਂ ਕਿਹਾ ਸੀ ਬੁਲਟ ਲੈ ਦੇ ਤੇ ਠੋਕ ਕੇ ਜਵਾਬ ਦਿੱਤਾ ਗਾੜੀਓਂ, ਠੀਕ ਆ ਨਾ? ਇਹਨਾਂ ਦਾ ਕੋਈ ਅਹਿਸਾਨ ਨਹੀਂ ਮੇਰੇ ਸਿਰ ਤੇ, ਠੀਕ ਵਾ ਨਾ? ਹੁਣ ਇਹਨਾਂ ਨੂੰ ਬਿਠਾਲ ਕੇ ਪੁੱਛੋ ਵੀ ਕੁੜੀ ਰਹਿਣ ਆਈ ਆ ਤੇ ਇਹਨੂੰ ਕੀ ਦੇਣਾ ਵਾ। ਤੇ ਮੈਂ 5-5 ਹਜ਼ਾਰ ਨਹੀਂ ਜੇ ਲੈਣਾ, ਮੇਰੇ ਵੱਲੋਂ ਸਿੱਧਾ ਚਿੱਟਾ ਜਵਾਬ ਆ। ਜੇ ਤੇ ਕੱਪੜੇ ਬਣਾਉਣੇ ਤੇ ਮੈਂ ਨਾਲ ਜਾਣਾ ਜੇ।
ਚੱਲ ਕੋਈ ਨਹੀਂ, ਮੈਂ ਪੁੱਛ ਲੈਨੀ ਆ, ਉਹਨਾਂ ਦੋਵਾਂ ਜੀਆਂ ਨੂੰ ਪੁੱਛ ਲੈਨੀ ਆ ਵੀ ਹੁਣ ਕੁੜੀ ਆਈ ਨੂੰ ਹੋ ਗਏ ਬੜੇ ਦਿਨ, ਤੇ ਉਹ ਆਂਹਦੀ ਆ ਵੀ ਮੈਂ ਨੀ ਗਾ ਏਦਾਂ ਜਾਣਾ, ਤੇ ਮੈਨੂੰ ਕੱਪੜੇ ਬਣਾ ਕੇ ਦਓ, ਨਾ ਮੈਂ ਕੋਈ ਏਦਾਂ 5-5 ਹਜ਼ਾਰ ਲੈਣਾ ਵਾ। ਕੱਪੜੇ ਬਣਾ ਕੇ ਦਓ ਮੈਨੂੰ, ਦੁਕਾਨ ਤੇ ਮੈਂ ਚੱਲ ਜਾਨੀ ਤੁਹਾਡੇ ਨਾਲ, ਜਿਹੜਾ ਮੈਂ ਕਵਾਂਗੀ ਮੈਨੂੰ ਲੈ ਦਿਓ ਮੇਰੇ ਪਰਿਵਾਰ ਦੇ।
ਸਮਝ ਨਹੀਂ ਆਉਂਦੀ ਵੀ ਮਾਂ ਹੋ ਕੇ ਥੋੜਾ ਬਹੁਤਾ ਆਪਣਾ ਸਟੈਂਡ ਰੱਖ ਤੇ ਦਬਕੇ ਨਾ ਕਿਹਾ ਕਰ ਉਹਨਾਂ ਨੂੰ। ਮੇਰੇ ਵੱਲੋਂ ਨਾ ਕਹੋ ਵੀ ਕੁੜੀ ਕਹਿੰਦੀ ਆ, ਤੁਸੀਂ ਕਹੋ ਵੀ ਮੈਂ ਕਹਿਣ ਡਈ ਆ।
ਚਲੋ ਮੈਂ ਵੀ ਕਹਿਣ ਡਈ ਆ, ਗੱਲ ਵੱਖਰੀ ਆ, ਪਰ ਕੁੜੀ ਨੇ ਮੈਨੂੰ ਤੇ ਤੂੰ ਪੁੱਤ ਕਹਿਣ ਹੀ ਡਈ ਆ ਨਾ ਵੀ ਮੈਨੂੰ ਹੁਣ ਇੰਨੇ ਦਿਨ ਹੋ ਗਏ ਆਈ ਨੂੰ।
ਲੋਕਾਂ ਦੀਆਂ ਮਾਵਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਸਾਡੀ ਧੀ ਨੇ ਆਉਣਾ ਵਾ, ਉਹਨੂੰ ਕੀ ਦੇਣਾ ਵਾ, ਹੈਂ? ਤੇ ਮੈਂ ਮੰਗ ਮੰਗ ਕੇ ਲੈਣੀ ਜਿਹੜੀ ਚੀਜ਼ ਲੈਣੀ ਹੁੰਦੀ ਆ। ਆਪਣੇ ਆਪ ਤੇ ਨਹੀਂ ਪਤਾ ਇਹ ਘਰ ਵਿੱਚ ਕਿਸੇ ਨੂੰ।
ਨਹੀਂ, ਮੰਗਣਾ ਕਿਉਂ ਆ ਤੂੰ? ਪਤਾ ਸਭ ਕੁਛ ਹੀ ਹੁੰਦਾ ਵਾ, ਮੰਗਣਾ ਕਿਉਂ ਆ? ਪਤਾ ਹੀ ਆ ਵੀ ਇੰਨੇ ਦਿਨ ਤੈਨੂੰ ਆਈ ਨੂੰ ਹੋ ਗਿਆ, ਕੁਛ ਨਾ ਕੁਛ ਦੇ ਕੇ ਤੋਰਨਾ ਵਾ, ਖਾਲੀ ਥੋੜਾ ਤੋਰ ਦੇਣਾ।
ਤੇ ਪੰਜਾਬੀ ਚ ਸਮਝਾ ਦਿਓ ਇਹਨਾਂ ਨੂੰ, ਰੋਹਬ ਨਾਲ ਕਿਹਾ ਕਰੋ ਵੀ ਜਾਂ ਤੇ ਦੁਕਾਨ ਤੇ ਜਾ ਕੇ ਨਾਲ ਹੋ ਕੇ ਕੱਪੜੇ ਬਣਾਓ ਤੇ ਜਾਂ ਤੇ ਫਿਰ 10,000 ਰੁਪਈਆ ਦੇ ਦਿਓ ਬਸ।
ਕੋਈ ਨਹੀਂ, ਕਹਿਨੀ ਆ, ਬਣਦਾ ਵਾ ਦੇਣਾ, ਦੇਣਾ ਕਿਉਂ ਨਹੀਂ?
ਚੱਲ ਦਾਲ ਦੂਲ ਨੂੰ ਤਾਂ ਤੜਕਾ ਲੱਗ ਗਿਆ ਵਾ, ਖੀਰਾ ਵੀ ਮੈਂ ਕੱਟ ਲਿਆ ਵਾ, ਤੇ ਮੇਰਾ ਇਰਾਦਾ ਇਹ ਆ ਵੀ ਮੰਮੀ ਹੁਣਾਂ ਨੂੰ ਰੋਟੀ ਫੜਾ ਹੀ ਦੇਵਾਂ ਤੇ ਰੋਟੀ ਖਾ ਲੈਣ। ਬਣਿਆ ਤੇ ਹੈਗਾ ਸਭ ਕੁਝ ਗਰਮ, ਫਿਰ ਸਬਜ਼ੀ ਸੁਬਜ਼ੀ ਗਰਮ ਕਰਨੀ ਪੈਣੀ ਆ।
ਹਾਂ, ਰਮਨ, ਕੀ ਕਰਨ ਡਈ ਆ?
ਕਰਨਾ ਮੰਮੀ ਜੀ ਮੈਂ ਕੀ ਆ, ਦਾਲ ਨੂੰ ਤੜਕਾ ਲਾ ਕੇ ਹਟੀ ਹਾਂ। ਅੱਛਾ। ਤੇ ਸਲਾਦ ਸਲੂਦ ਕੱਟਿਆ ਸੀਗਾ ਤੇ ਮੈਂ ਕਿਹਾ ਤੁਹਾਨੂੰ ਰੋਟੀ ਫੜਾ ਦਿੰਨੀ ਆ।
ਚੱਲ ਕੋਈ ਨਹੀਂ, ਰੋਟੀ ਫਿਰ ਖਾਨੇ ਆ। ਤੇ ਆਹ ਮੇਰੀ ਗੱਲ ਸੁਣ ਜਰਾ।
ਕੰਮ ਜੇ ਕੋਈ?
ਆਹੋ।
ਕੰਮ ਹੀ ਆ, ਇੱਥੇ ਆ ਜਾ ਬਾਹਰ, ਇੱਥੇ ਗਰਮੀ ਆ।
ਕਿਹੜਾ ਨਵਾਂ ਸੱਪ ਕੱਢਣਾ ਵਾ, ਮੈਨੂੰ ਤਾਂ ਸਮਝ ਨਹੀਂ ਗਈ ਆਉਣ ਡਈ। ਹੁਣ ਕਿਹੜੀ ਗੱਲ ਕਰਨੀ ਆ, ਸੁਣਨੀ ਤੇ ਪੈਣੀ ਆ, ਜਾਨੀ ਆ। ਹਾਂਜੀ ਮੰਮੀ ਜੀ, ਦੱਸੋ ਕੀ ਕੰਮ ਆ?
ਦੱਸਣਾ ਕੀ ਆ?
ਹਾਂਜੀ।
ਮੈਂ ਆਖਿਆ ਵੀ ਹੁਣ ਉਹਨੂੰ ਆਈ ਨੂੰ ਕੁੜੀ ਨੂੰ ਹੋ ਗਏ ਬੜੇ ਦਿਨ।
ਹਾਂਜੀ।
ਉਹਨੇ ਹੁਣ ਚਲੀ ਜਾਣਾ, ਕਹਿਣ ਡਈ ਮੈਂ ਚੱਲ ਜਾਣਾ ਵਾ।
ਚਲ ਜਾਣਾ ਵਾ?
ਚੱਲ ਜਾਣਾ ਆਂਦੀ ਮੈਂ ਹੁਣ ਡੰਗ ਦਿਹਾੜੀ 'ਚ ਹੀ। ਤੇ ਹੁਣ ਮੈਂ ਕਿਹਾ ਤੁਸੀਂ ਤੇਰੇ ਨਾਲ ਸਲਾਹ ਲੱਗੀ ਆਂ ਕਰਨ, ਮੁੰਡਾ ਤੇ ਗਿਆ ਬੰਬੀ ਨੂੰ। ਤੇ ਮੈਂ ਕਿਹਾ ਉਹਨੂੰ ਹੁਣ ਲੀੜੇ ਲਾੜੇ ਬਣਾ ਕੇ ਦੇਣੇ ਪੈਣੇ ਨੇ, ਇੰਨੇ ਦਿਨ ਰਹਿ ਕੇ ਚੱਲੀ ਆ।
ਮੰਮੀ, ਕੱਪੜੇ ਉਹਦੇ ਪਸੰਦ ਨਹੀਂ ਆਉਣੇ। 5000 ਰੁਪਈਆ ਅੱਗੇ ਦਿੱਤਾ ਸੀ, 5000 ਰੁਪਈਆ ਦੇ ਦਾਂਗੇ, ਤਾਂ ਆਪੇ ਲੈ ਲੂਗੀ ਜਿੱਦਾਂ ਦੇ ਲੈਣੇ ਆ।
ਪੰਜ ਤੇ ਨਹੀਂ ਉਹਨੇ ਮੰਨਣਾ, ਪੰਜ ਤੇ ਅੱਗੇ ਬੜੀ ਮੁਸ਼ਕਲ ਦਿੱਤਾ ਸੀ ਉਹਨੂੰ, ਉਦੋਂ ਵੀ 10 ਮੰਗਦੀ ਸੀ ਅਗਲੀ, ਆਂਦੀ ਮੇਰੇ ਇੰਨੇ ਇੰਨੇ ਚ ਬਣਦੇ ਵਾ ਕੱਪੜੇ ਮੇਰੇ ਪਰਿਵਾਰ ਦੇ।
ਮੰਮੀ ਜੀ। ਹਾਂ। ਟੇਕ ਥੋੜਾ ਟਿਕੀ ਹੁੰਦੀ ਆ ਵੀ ਪੰਜ ਹੀ ਦੇਣਾ ਵਾ। ਕਈ ਧੀਆਂ ਭੈਣਾਂ ਇਦਾਂ ਦੀਆਂ ਵੀ ਹੈਗੀਆਂ ਵਾ ਜਿਹੜੀਆਂ ਮਾਂ ਪਿਓ ਕੋਲ 500 ਲੈ ਕੇ ਆ ਜਾਂਦੀਆਂ ਵਾ। ਇਹਨੇ ਤਾਂ ਉਹੀ ਗੱਲ ਫੜੀ ਆ ਵੀ ਮੈਂ 10,000 ਤੋਂ ਘੱਟ ਹੱਥ ਹੀ ਨਹੀਂ ਪਾਉਣਾ। ਤੇ ਜੇ ਦੁਕਾਨ ਤੇ ਇਹਨੂੰ ਲੈ ਗਏ ਤੇ ਇਹਨੇ ਕੱਲੀ ਨੇ 10-10 ਹਜ਼ਾਰ ਦਾ ਸੂਟ ਬਣਾਉਣਾ, ਮੈਨੂੰ ਇਹਦਾ ਪਤਾ ਵਾ ਨਾ। ਸਾਡਾ ਹੀ ਜਲੂਸ ਕੱਢਣਾ ਵਾ, ਕਿਸ ਤਰੀਕੇ ਨਾਲ ਕੱਢ ਲੇ, ਭਰਾ ਭਰਜਾਈ ਨੂੰ ਜੀਣ ਨਹੀਂ ਦੇਣਾ।
ਗੱਲ ਏਦਾਂ ਵਾ ਭਈ ਹੁਣ ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ ਜਿੱਦਾਂ ਦਾ ਹੈਗਾ ਧੀਏ, ਹੁਣ ਬਦਲਣਾ ਤਾਂ ਉਹਦਾ ਸੁਭਾਅ ਹੈ ਨਹੀਂ, ਤੇ ਆਪ ਨੂੰ ਕਰਨਾ ਪੈਣਾ ਹੁਣ ਸਾਨੂੰ।
ਮੰਮੀ ਜੀ, ਮੇਰੀ ਸੁਣੋ ਗੱਲ, ਮੈਨੂੰ ਪਤਾ ਵਾ ਵੀ ਉਹਦਾ ਸੁਭਾਅ ਨਹੀਂ ਬਦਲਣਾ, ਪਰ ਮੈਂ ਨਾ ਤੁਹਾਡੀ ਹਰ ਗੱਲ ਨਾਲ ਸਹਿਮਤ ਹੋ ਜਾਂਦੀ ਆ। ਉਦਾਂ ਤੁਸੀਂ ਨਾ ਧੀਆਂ ਵਾਂਗੂ ਬਹਿ ਕੇ ਮੇਰੇ ਨਾਲ ਸਲਾਹ ਕੀਤੀ ਵੀ ਮੇਰੇ ਕੋਲ ਪੈਸੇ ਹੈਗੇ ਆ, ਚੱਲ ਮੈਂ ਦੇ ਦਿੰਨੀ ਆ, ਮੁੰਡੇ ਨੂੰ ਨਹੀਂ ਦੱਸਦੀ। ਮੈਂ ਅੱਜ ਤੱਕ ਤੁਹਾਡੇ ਮੁੰਡੇ ਨੂੰ ਨਹੀਂ ਦੱਸਿਆ ਵੀ ਮੰਮੀ ਨੇ ਮੇਰੇ ਨਾਲ ਇਹ ਗੱਲ ਕੀਤੀ ਆ ਤੇ ਕੋਲੋਂ 80,000 ਰੁਪਈਆ ਦੇਣ ਲੱਗੇ ਆ।
ਆਹੋ।
ਜੇ ਇਸ ਗੱਲ ਦਾ ਇਹਨਾਂ ਨੂੰ ਪਤਾ ਲੱਗ ਜੇ, ਫਿਰ ਆਪਣੇ ਘਰ ਕਪੱਤ ਪੈ ਜਾਣਾ ਜੇ। ਇਹ ਤੁਸੀਂ ਸੋਚ ਸਮਝ ਲਓ ਵੀ ਕੀ ਕਰਨਾ ਵਾ।
ਉਹ ਤੇ ਫਿਰ ਕਪੱਤ ਪੈਣਾ ਹੀ ਆ, ਜੇ ਦੱਸੇਂਗੀ ਤੇ ਫਿਰ ਤੇ ਪੁੱਤ ਪੈਣਾ ਹੀ ਆ ਕਪੱਤ।
ਹੁਣ 80,000 ਰੁਪਈਆ ਥੋੜਾ ਵਾ, ਇਹ ਤਾਂ ਮੂੰਹ ਹੀ ਅੱਡੀ ਜਾਣ ਡਈ ਆ।
ਅਗਲੀ ਉਹ ਆਂਦੀ ਆ ਵੀ ਉਹ ਤੇ ਦਿੱਤਾ ਮਾਤਾ ਤੂੰ ਮੈਨੂੰ।
ਲੈ ਦੱਸ।
ਇਹਨਾਂ ਨੇ ਕੀ ਦਿੱਤਾ ਮੈਨੂੰ?
ਮੰਮੀ, ਮੇਰੀ ਸੁਣੋ ਗੱਲ, ਤੁਸੀਂ ਵੀ ਤਾਂ ਘਰੋਂ ਹੀ ਦਿੱਤਾ ਵਾ, ਤੁਹਾਡੀ ਕਿਹੜੀ ਤਨਖਾਹ ਆਉਣ ਡਈ ਸੀ?
ਇਸ ਗੱਲ ਨੂੰ ਨਹੀਂ ਨਾ ਸਮਝਦੀ, ਕੀ ਕਰਾਂ ਹੁਣ ਦੱਸ ਮੈਂ?
ਉਹ ਜੇ 80 ਇਹ ਨਾ ਖੜਦੀ, ਆਪਣੇ ਘਰ ਦੀ ਕੋਈ ਚੀਜ਼ ਬਣਾਉਂਦੇ, ਜਿਹਦੇ ਕਿਸੇ ਦੇ ਦੇਣੇ ਲੈਣੇ ਉਹਦੇ ਦਿੰਦੇ।
ਉਹ ਤੇ ਗੱਲ ਹੁੰਦੀ ਆ, ਚਲੋ ਨਾਲੇ ਕੋਲ ਕਿਤੇ ਵੇਲੇ ਕੁਵੇਲੇ ਧੀਏ ਕੰਮ ਵੀ ਆਉਂਦੇ ਆ।
ਤੇ ਜੇ ਏਦਾਂ ਲੱਖਾਂ ਨਾਲ ਇਹ ਖੜਨ ਲੱਗੀ, ਫੇਰ ਤਾਂ ਸਾਡੇ ਘਰ ਦਾ ਨਾ ਪਲਟਾ ਮੂਧਾ ਪਿਆ ਹੀ ਆ, ਫੇਰ ਨੀ ਕੱਖ ਵੀ ਬਣਨਾ ਹੈਗਾ।
ਕੀ ਕਰਾਂ ਹੁਣ ਮੈਂ? ਮੇਰੇ ਆਖਿਆਂ ਤੇ ਨਹੀਂ ਲੱਗਦੀ ਉਹ। ਮੈਂ ਨਹੀਂ, ਤੇਰੇ ਵਾਲੀ ਗੱਲ ਸੱਚੀ ਆ ਵੀ ਜੇ ਦੁਕਾਨ ਤੇ ਖੜੀ ਤੇ ਇਹਨੇ ਵੱਧ ਹੱਥ ਮਾਰਨਾ, ਤੇ ਇਹਦੇ ਨਾਲੋਂ ਮੈਂ ਨਹੀਂ 10,000 ਰੁਪਈਆ ਹੀ ਦੇ ਦੋ।
ਤੁਸੀਂ ਆਪਣੇ ਮੁੰਡੇ ਨੂੰ ਪੁੱਛ ਲਓ, ਉਹਨੇ ਨਹੀਂ ਜੇ ਮੰਨਣਾ, ਮੈਨੂੰ ਪਤਾ ਵਾ ਨਾ। ਉਹਨੇ ਕਹਿਣਾ ਆਈ ਵਾਰੀ ਠੇਕਾ ਥੋੜਾ ਹੁੰਦਾ ਵਾ, ਮਹੀਨੇ ਬਾਅਦ ਆਵੇ ਤੇ ਮਹੀਨੇ ਬਾਅਦ 10,000। ਅਸੀਂ ਆਪਣੇ ਘਰ ਦਾ ਝੱਟ ਕਿੱਦਾਂ ਲੰਘਾਉਣਾ ਵਾ? ਮੁੰਡਾ ਸਾਡਾ ਸਿਆਣਾ ਹੋਇਆ ਵਾ, ਕੱਲ ਨੂੰ ਉਹਨੂੰ ਨੀ ਬਾਹਰ ਅੰਦਰ ਘੱਲਣਾ।
ਉਹਨੇ ਫੇਰ ਕਪੱਤ ਪਾਉਣਾ, ਵੇਖ ਲਈਂ ਨਾ ਦਿੱਤੇ ਤੇ ਲੜਾਈ ਪਾਉਣੀ ਉਹਨੇ।
ਇਹਨੂੰ ਤੇ ਆਪ ਅਕਲ ਚਾਹੀਦੀ ਆ ਵੀ ਮੈਨੂੰ 80,000 ਰੁਪਈਆ ਮਿਲ ਗਿਆ, ਮੈਂ ਲੈ ਕੇ ਤੇ ਜਾਵਾਂ। ਹੁਣ ਕੱਪੜਿਆਂ ਦਾ ਵੀ ਡੈ ਪਈ ਆ ਸੁਣਾਉਣ, ਮੈਨੂੰ ਕੱਪੜੇ ਵੀ ਬਣਾ ਦਿਓ। ਹੱਦ ਵਾਲੀ ਗੱਲ ਵਾ, ਲੋਕਾਂ ਦੀਆਂ ਵੀ ਕੁੜੀਆਂ ਹੈਗੀਆਂ ਵਾ, ਮਾਂ ਪਿਓ ਤੇ ਭੈਣ ਭਰਾਵਾਂ ਤੇ ਜਾਨ ਦਿੰਦੀਆਂ ਵਾ।
ਉਹਨੂੰ ਪਤਾ ਕੀ ਗੱਲ ਵਾ, ਉਹਨੂੰ ਮੈਂ ਤੇਰੇ ਨਾਲ ਜਿਹੜੀ ਮੈਂ ਸਲਾਹ ਕੀਤੀ, ਉਹਨੂੰ ਨਹੀਂ ਨਾ ਮੈਂ ਦੱਸੀ। ਉਹਦੇ ਭਾਣੇ ਵੀ ਮਾਤਾ ਨੇ ਚੋਰੀ ਦਿੱਤੇ ਆ।
ਉਹਨਾਂ ਨੂੰ ਕਿਹੜਾ ਪਤਾ ਵਾ।
ਤੇ ਮੰਮੀ ਜੀ, ਤੁਸੀਂ ਦੱਸ ਦੇਣਾ ਸੀ ਨਾ ਵੀ ਤੇਰੇ ਭਰਾ ਨੂੰ ਕੱਲੇ ਨੂੰ ਨਹੀਂ ਪਤਾ, ਭਰਜਾਈ ਤੇਰੀ ਨੂੰ ਪਤਾ ਵਾ, ਉਹਨੂੰ ਵੀ ਕੰਨ ਹੋ ਜਾਂਦੇ। ਜੇ ਤੁਸੀਂ ਏਦਾਂ ਚੁੱਪ ਚਪੀਤਿਆਂ ਦੇ ਦਿੱਤੇ ਨਾ, ਉਹਨੇ ਕੱਲ ਨੂੰ ਫੇਰ ਮੰਗਣ ਆ ਜਾਣਾ ਵਾ ਤੇ ਅਸੀਂ ਬਾਰ-ਬਾਰ ਕਿੱਥੋਂ ਦੇਣੇ ਆ? ਤੁਸੀਂ ਵੀ ਸਿਆਣੇ ਜੇ।
ਘਰਾਂ ਵਰਗੇ ਧੀਏ ਘਰ ਹੁੰਦੇ ਨੇ, ਇਹ ਤੇ ਗੱਲ ਸੱਚੀ ਆ ਤੇਰੀ। ਪਰ ਹੁਣ ਮੈਂ ਕੀ ਕਰਾਂ? ਮੈਂ ਤੇ ਬਥੇਰਾ ਉਹਨੂੰ ਅੜੀਏ ਸਮਝਾਉਂਦੀ ਆ ਕੁੜੀ ਨੂੰ, ਨਹੀਂ ਆਖੇ ਲੱਗਦੀ, ਨਹੀਂ ਸਮਝਦੀ।
ਵਿਹਲੀ ਆ
ਪਤਾ ਨਹੀਂ ਕਿਸ ਤਰ੍ਹਾਂ ਦੀ ਆਦਤ ਵਾ ਉਹਦੀ ਏਡੀ ਮਾੜੀ, ਕਿਹਦੇ ਤੇ ਗਈ ਆ, ਮੈਨੂੰ ਤੇ ਉਹ ਇਹ ਵੀ ਨਹੀਂ ਪਤਾ ਲੱਗਦਾ ਵੀ ਉਹਦਾ ਸੁਭਾਅ ਕਿਹਦੇ ਤੇ ਚੱਲ।
ਮੰਮੀ ਜੀ, ਗੱਲ ਪਤਾ ਕੀ ਆ? ਜਿਹੜੀ ਡਿਮਾਂਡ ਰੱਖਦੀ ਆ ਨਾ, ਤੁਸੀਂ ਸਾਰੀਆਂ ਪੂਰੀਆਂ ਕਰੀ ਜਾਂਦੇ ਜੇ। ਇੱਕ ਅੱਧੀ ਦਾ ਉਹਨੂੰ ਜਵਾਬ ਦਿੱਤਾ ਹੋਵੇ ਨਾ, ਉਹਨੂੰ ਵੀ ਪਤਾ ਲੱਗੇ ਵੀ ਮੈਨੂੰ ਗਾੜੀਓਂ ਜਵਾਬ ਮਿਲਦਾ ਵਾ। ਉਹਨੂੰ ਇਹ ਆ, ਮਾੜਾ ਜਿਹਾ ਢਿੱਲਾ ਜਿਹਾ ਮੂੰਹ ਬਣਾ ਕੇ ਮੰਗਦੀ ਆ ਤੇ ਚੀਜ਼ ਮਿਲ ਜਾਂਦੀ ਆ।
ਹੁਣ ਗਾੜੀ ਫਿਰ ਅਗਲੀ ਆਂਦੀ ਮੈਂ ਪੈਲੀ ਲੈ ਲਾਂਗੀ ਆਪਣੇ ਹਿੱਸੇ ਦੀ।
ਤੇ ਲੈ ਲੈ ਫਿਰ ਪੈਲੀ।
ਨਹੀਂ ਕੁਛ ਦੇਣਾ ਤੁਸੀਂ ਤੇ ਮੈਂ ਪੈਲੀ ਲੈ ਲੂੰ।
ਇਹ ਚੰਗਾ ਡਰਾਵਾ ਵਾ ਵੀ ਮੈਂ ਪੈਲੀ ਲੈ ਲੂੰਗੀ। ਜੇ ਪੈਲੀ ਲੈਣ ਤੇ ਆ ਗਈ ਤੇ ਕੋਈ ਗੱਲ ਨਹੀਂ, ਮੁੜ ਕੇ ਜਾਣਾ ਆਉਣਾ ਵੀ ਬੰਦ ਹੋ ਜਾਣਾ ਵਾ, ਫਿਰ ਕੀ ਅਖਵਾਊਗੀ ਉੱਥੇ?
ਇਹ ਤੇ ਮੈਂ ਆਖਿਆ ਵੀ ਫੇਰ ਕੁੜੀਏ ਮਿਲਣਾ ਕਿਹਨੂੰ ਈ? ਫਿਰ ਪੈਲੀ ਨੂੰ ਮਿਲੇਗੀ।
ਚਲੋ ਕੋਈ ਗੱਲ ਨਹੀਂ।
ਭਰਾਵਾਂ ਨਾਲ ਵੱਡੇ ਹੋਈਦਾ ਹੁੰਦਾ ਵਾ।
ਕਰ ਲੈਨੇ ਆ ਸਲਾਹ, ਬੰਬੀ ਤਾਂ ਗਏ ਆ, ਆਉਂਦੇ ਆ ਨਾ।
ਆਹੋ।
ਤੇ ਬਹਿ ਜਾਓ ਤੁਸੀਂ ਵੀ ਲਾਗੇ, ਕਰ ਲਿਓ ਆਪਣੇ ਪੁੱਤ ਨਾਲ ਗੱਲ।
ਆਉਂਦੇ ਆ ਤੇ ਫਿਰ ਕਰ ਲੈਂਦੇ।
ਹੁਣ ਮੈਂ ਹਰ ਫੈਸਲਾ ਨਹੀਂ ਲੈ ਸਕਦੀ, ਤੁਸੀਂ 80,000 ਦੀ ਮੇਰੇ ਨਾਲ ਸਲਾਹ ਕੀਤੀ, ਉਹ ਮੈਂ ਤੁਹਾਨੂੰ ਕਿਹਾ ਦੇ ਦਿਓ। ਜੇ ਹੁਣ ਮੈਂ ਕੱਪੜਿਆਂ ਦਾ ਵੀ ਚੁੱਪ ਚਪੀਤੀ ਕਵਾਂ ਵੀ ਤੁਸੀਂ 10,000 ਦੇ ਦਿਓ, ਅਗਲਾ ਮੇਰੇ ਝਾਟੇ ਨੂੰ ਪਊ ਵੀ ਤੂੰ ਬੜੀ ਸਿਆਣੀ ਆ।
ਨਹੀਂ ਨਹੀਂ, ਚੁੱਪ ਚਪੀਤਿਆਂ ਨਹੀਂ, ਇਹ ਤੇ ਉਹਨੂੰ ਬਹਾਲ ਕੇ ਤੇ ਫੇਰ ਹੀ ਗੱਲ ਕਰਾਂਗੇ ਮੁੰਡੇ ਨਾਲ।
ਆਹੋ।
ਵੀ ਆਹ ਗੱਲ ਵਾ, ਹੁਣ ਕਿੱਦਾਂ ਕਰਨੀ ਆ, ਤੇ ਦੇਣੇ ਤੇ ਪੈਣੇ ਆ ਇਹਨੂੰ, ਓਦਾਂ ਨਹੀਂ ਗੇ ਇਹਨੇ ਹਟਣਾ।
ਚਲ ਆਓ ਰੋਟੀ ਤੇ ਖਾਓ, ਦਾਲ ਠੰਡੀ ਹੋ ਜਾਣੀ, ਫੁਲਕੇ ਠੰਡੇ ਹੋ ਜਾਣੇ। ਮੈਂ ਤਾਂ ਸਲਾਦ ਸਲੂਦ ਕੱਟਿਆ ਸੀ ਵੀ ਰੋਟੀ ਦਿੰਦੀ ਤੁਹਾਨੂੰ, ਰੋਟੀ ਖਾ ਲਓ।
ਮੈਂ ਤੇ ਆਹੋ ਹੀ ਸੋਚਣ ਡਈ ਹਾਂ ਵੀ ਸਲਾਹ ਕਰਾਂ ਮੁੰਡਾ।
ਆ ਜਾਓ ਕੋਈ ਨਹੀਂ, ਸਵੇਰੇ ਕਰਾਂਗੇ ਸਲਾਹ ਹੁਣ।
ਚੱਲ ਚੰਗਾ।